ਮਹਾਰਾਜਾ ਸ਼ੇਰ ਸਿੰਘ ਅਤੇ ਕੁੰਵਰ ਪ੍ਰਤਾਪ ਸਿੰਘ ਦੇ ਕਤਲ ਤੋਂ ਬਾਅਦ ਲਾਹੌਰ ਕਿਲੇ ਅੰਦਰ ਮੌਤ ਵਰਗਾ ਸਨਾਟਾ ਛਾਇਆ ਹੋਇਆ ਸੀ। ਡੋਗਰਿਆਂ ਅਤੇ ਸੰਧਾਂਵਾਲੀਆ ਸਰਦਾਰਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਇਸ ਤੋਂ ਅੱਗੇ ਕੀ ਕੀਤਾ ਜਾਵੇ। ਜਲਦਬਾਜ਼ੀ ਵਿੱਚ ਵਜ਼ੀਰ ਧਿਆਨ ਸਿੰਘ ਡੋਗਰੇ ਨੇ ਕੁੰਵਰ ਦਲੀਪ ਸਿੰਘ ਨੂੰ ਗੱਦੀ ਤੇ ਬਿਠਾਉਣ ਦੀ ਸਲਾਹ ਦਿੱਤੀ। ਇਸ ਸਲਾਹ ਤੇ ਅਮਲ ਕਰਨ ਤੋਂ ਪਹਿਲਾਂ ਹੀ ਲਾਹੌਰ ਕਿਲੇ ਵਿੱਚ ਅਜਿਹੀ ਹਨੇਰੀ ਚੱਲੀ ਜਿਸ ਵਿੱਚ ਡੋਗਰਿਆਂ ਅਤੇ ਸੰਧਾਂਵਾਲੀਆਂ ਦੀਆਂ ਸਾਰੀਆਂ ਯੋਜਨਾਵਾਂ ਉੱਡ-ਪੁੱਡ ਗਈਆਂ। ਇਹੀ ਨਹੀਂ, ਇਸ ਦੌਰਾਨ ਨਾ ਕੇਵਲ ਵਜ਼ੀਰ ਧਿਆਨ ਸਿੰਘ ਨੂੰ ਉਸ ਦੇ ਹੁਣ ਤੱਕ ਦੇ ਕੀਤੇ ਗਏ ਕੁਕਰਮਾਂ ਦੀ ਸਜ਼ਾ ਮਿਲੀ, ਸਗੋਂ ਖਾਲਸਾ ਰਾਜ ਦੇ ਦੂਜੇ ਗੱਦਾਰਾਂ ਸੰਧਾਂਵਾਲੀਆਂ ਨੂੰ ਵੀ ਉਹਨਾਂ ਦੇ ਅੰਜਾਮ ਤੱਕ ਪਹੁੰਚਾ ਦਿੱਤਾ ਗਿਆ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਮਹਾਰਾਜਾ ਸ਼ੇਰ ਸਿੰਘ ਦੇ ਕਤਲ ਤੋਂ ਬਾਅਦ ਲਾਹੌਰ ਦਰਬਾਰ ਵਿੱਚ ਬਣੇ ਹਾਲਾਤਾਂ ਅਤੇ ਉਸ ਤੋਂ ਅੱਗੇ ਚੱਲੀ ਖੂਨੀ ਖੇਡ ਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸਿੱਖ ਰਾਜ ਦੇ ਗੱਦਾਰਾਂ ਦਾ ਹਸ਼ਰ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਵੇਖਣਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਸੰਧਾਂਵਾਲੀਏ ਸਰਦਾਰ ਹਲੇ ਧਿਆਨ ਸਿੰਘ ਡੋਗਰੇ ਵੱਲੋਂ ਦਿੱਤੀਆਂ ਜਾ ਰਹੀਆਂ ਸਲਾਹਾਂ ਨੂੰ ਹੀ ਸੁਣ ਰਹੇ ਸਨ ਕਿ ਅਚਾਨਕ ਧਿਆਨ ਸਿੰਘ ਦੇ ਜਥੇ ਦੇ ਪੱਚੀ ਤੀਹ ਸਿਪਾਹੀਆਂ ਨੇ ਸੰਧਾਂਵਾਲੀਆ ਸਰਦਾਰਾਂ ਨੂੰ ਘੇਰਾ ਪਾ ਲਿਆ। ਅਸਲ ਵਿੱਚ ਧਿਆਨ ਸਿੰਘ ਨੇ ਪਹਿਲਾਂ ਹੀ ਯੋਜਨਾ ਬਣਾਈ ਹੋਈ ਸੀ ਕਿ ਸੰਧਾਂਵਾਲੀਆ ਸਰਦਾਰਾਂ ਨੂੰ ਕਿਲ੍ਹੇ ਦੇ ਅੰਦਰ ਵੜਦਿਆਂ ਹੀ ਕਤਲ ਕਰ ਦਿੱਤਾ ਜਾਵੇ। ਉਧਰ ਸੰਧਾਂਵਾਲੀਆ ਸਰਦਾਰਾਂ ਨੂੰ ਵੀ ਧਿਆਨ ਸਿੰਘ ਦੇ ਸ਼ਾਤਰ ਦਿਮਾਗ ਬਾਰੇ ਪਤਾ ਸੀ, ਜਿਸ ਕਾਰਨ ਸੰਧਾਂਵਾਲੀਏ ਛੇਤੀ ਹੀ ਸੰਭਲ ਗਏ। ਅਜੀਤ ਸਿੰਘ ਸੰਧੇਵਾਲੀਏ ਨੇ ਬੜੀ ਤੇਜ਼ੀ ਨਾਲ ਬੰਦੂਕ ਕੱਢ ਕੇ ਵਜ਼ੀਰ ਧਿਆਨ ਸਿੰਘ ਤੇ ਗੋਲੀ ਦਾਗ ਦਿੱਤੀ। ਗੋਲੀ ਵੱਜਦਿਆਂ ਹੀ ਧਿਆਨ ਸਿੰਘ ਘੋੜੇ ਤੋਂ ਡਿੱਗ ਪਿਆ ਤੇ ਵੇਖਦਿਆਂ ਹੀ ਵੇਖਦਿਆਂ ਉਸਨੇ ਦਮ ਤੋੜ ਦਿੱਤਾ। ਸੰਧਾਂਵਾਲੀਆਂ ਦੀ ਫੌਜੀ ਟੁਕੜੀ ਨੇ ਤੁਰੰਤ ਧਿਆਨ ਸਿੰਘ ਦੇ ਸਿਪਾਹੀਆਂ ਤੇ ਹਮਲਾ ਕਰਕੇ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ। ਉਧਰ ਧਿਆਨ ਸਿੰਘ ਦੇ ਡਿੱਗਦਿਆਂ ਹੀ ਸੰਧਾਂਵਾਲੀਆਂ ਨੇ ਤਲਵਾਰਾਂ ਨਾਲ ਉਸ ਦੇ ਟੁਕੜੇ-ਟੁਕੜੇ ਕਰ ਦਿੱਤੇ ਅਤੇ ਸਾਰੇ ਟੁਕੜਿਆਂ ਨੂੰ ਇਕੱਠਾ ਕਰਵਾ ਕੇ ਤੋਪਾਂ ਢਾਲਣ ਵਾਲੀ ਕਾਰਖਾਨੇ ਦੀਆਂ ਨਾਲੀਆਂ ਵਿੱਚ ਸੁੱਟਵਾ ਦਿੱਤਾ। ਇਸ ਤੋਂ ਬਾਅਦ ਸੰਧਾਂਵਾਲੀਆਂ ਨੇ ਧਿਆਨ ਸਿੰਘ ਦੇ ਪੁੱਤਰ ਰਾਜਾ ਹੀਰਾ ਸਿੰਘ ਅਤੇ ਭਰਾ ਸੁਚੇਤ ਸਿੰਘ ਨੂੰ ਵੀ ਪਾਰ ਬੁਲਾਉਣ ਦੀ ਯੋਜਨਾ ਬਣਾਈ, ਜੋ ਉਸ ਵੇਲੇ ਕਿਲ੍ਹੇ ਤੋਂ ਬਾਹਰ ਸਨ। ਉਹਨਾਂ ਨੇ ਇੱਕ ਚਾਲ ਦੇ ਤਹਿਤ ਸ਼ਹਿਰ ਵਿੱਚ ਕੁੰਵਰ ਦਲੀਪ ਸਿੰਘ ਨੂੰ ਮਹਾਰਾਜਾ ਅਤੇ ਧਿਆਨ ਸਿੰਘ ਨੂੰ ਮੁੱਖ ਵਜ਼ੀਰ ਬਣਾਉਣ ਦੀ ਮੁਨਾਦੀ ਕਰਵਾ ਦਿੱਤੀ। ਸੰਧਾਂਵਾਲੀਆਂ ਵੱਲੋਂ ਹੀਰਾ ਸਿੰਘ ਕੋਲ ਮਿਸਰ ਲਾਲ ਸਿੰਘ ਦੇ ਰਾਹੀਂ ਧਿਆਨ ਸਿੰਘ ਨੂੰ ਮੁੱਖ ਵਜ਼ੀਰ ਬਣਾਉਣ ਦੀ ਖਬਰ ਭੇਜੀ ਗਈ। ਨਿਸ਼ਾਨੀ ਵਜੋਂ ਧਿਆਨ ਸਿੰਘ ਦੀ ਇੱਕ ਅੰਗੂਠੀ ਵੀ ਦਿੱਤੀ ਗਈ, ਜੋ ਉਸ ਦੇ ਕਤਲ ਤੋਂ ਬਾਅਦ ਸੰਧਾਂਵਾਲੀਆਂ ਨੇ ਉਸ ਦੇ ਹੱਥ ਵਿੱਚ ਉਤਾਰ ਲਈ ਸੀ। ਹੀਰਾ ਸਿੰਘ ਕਿਲ੍ਹੇ ਦੇ ਅੰਦਰ ਜਾਣ ਲਈ ਤਿਆਰ ਹੋ ਗਿਆ, ਪਰੰਤੂ ਸੁਚੇਤ ਸਿੰਘ ਦੇ ਸਾਥੀ ਮੀਆਂ ਕੇਸਰੀ ਸਿੰਘ ਨੂੰ ਸ਼ੱਕ ਹੋ ਗਿਆ। ਉਸਨੇ ਆਪਣੀ ਸ਼ੰਕਾ ਹੀਰਾ ਸਿੰਘ ਨੂੰ ਦੱਸੀ, ਜਿਸ ਤੋਂ ਬਾਅਦ ਹੀਰਾ ਸਿੰਘ ਨੇ ਮਿਸਰ ਲਾਲ ਸਿੰਘ ਨੂੰ ਧਿਆਨ ਸਿੰਘ ਦਾ ਲਿਖਤ ਰੁੱਕਾ ਲੈ ਕੇ ਆਉਣ ਲਈ ਵਾਪਸ ਕਿਲ੍ਹੇ ਵਿੱਚ ਭੇਜ ਦਿੱਤਾ। ਇਸ ਤੋਂ ਬਾਅਦ ਸੰਧਾਂਵਾਲੀਆ ਸਰਦਾਰਾਂ ਨੇ ਫੌਜੀ ਬਲ ਨਾਲ ਹੀਰਾ ਸਿੰਘ ਅਤੇ ਸੁਚੇਤ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਚਾਰ ਸੌ ਸਿਪਾਹੀਆਂ ਦਾ ਇੱਕ ਜੱਥਾ ਬਾਹਰ ਭੇਜਿਆ। ਉਧਰ ਹੀਰਾ ਸਿੰਘ ਦੀ ਅਗਵਾਈ ਵਿੱਚ ਪੰਜ ਹਜ਼ਾਰ ਦੀ ਫੌਜ ਤਿਆਰ ਖੜੀ ਸੀ, ਜਿਸ ਕਾਰਨ ਸੰਧਾਂਵਾਲੀਆਂ ਦੀ ਇਹ ਯੋਜਨਾ ਸਿਰੇ ਨਾ ਚੜ੍ਹ ਸਕੀ। ਕੁਝ ਹੀ ਸਮੇਂ ਬਾਅਦ ਧਿਆਨ ਸਿੰਘ ਦੇ ਕਤਲ ਦੀ ਖਬਰ ਹੀਰਾ ਸਿੰਘ ਕੋਲੇ ਪਹੁੰਚ ਗਈ। ਹੀਰਾ ਸਿੰਘ ਨੇ ਆਪਣੇ ਗੁਰੂ ਪੰਡਤ ਜੱਲੇ ਵੱਲੋਂ ਦਿੱਤੀ ਗਈ ਹੱਲਾਸ਼ੇਰੀ ਦੇ ਚੱਲਦਿਆਂ ਸੰਧਾਂਵਾਲੀਆਂ ਤੋਂ ਮਹਾਰਾਜਾ ਸ਼ੇਰ ਸਿੰਘ ਅਤੇ ਆਪਣੇ ਪਿਤਾ ਧਿਆਨ ਸਿੰਘ ਦੀ ਮੌਤ ਦਾ ਬਦਲਾ ਲੈਣ ਲਈ ਕਮਰ ਕਸਾ ਕਰ ਲਿਆ। ਸੰਧਾਂਵਾਲੀਆਂ ਵੱਲੋਂ ਮਹਾਰਾਜਾ ਸ਼ੇਰ ਸਿੰਘ ਅਤੇ ਕੁੰਵਰ ਪ੍ਰਤਾਪ ਸਿੰਘ ਦੇ ਕਤਲ ਦੀ ਖਬਰ ਵੀ ਹੁਣ ਤੱਕ ਸਾਰੀ ਫੌਜ ਅਤੇ ਆਮ ਪ੍ਰਜਾ ਵਿੱਚ ਨਸ਼ਰ ਹੋ ਚੁੱਕੀ ਸੀ। ਇਸ ਕਾਰਨ ਖਾਲਸਾ ਫੌਜ ਵਿੱਚ ਸੰਧਾਂਵਾਲੀਆਂ ਪ੍ਰਤੀ ਭਾਰੀ ਰੋਹ ਪੈਦਾ ਹੋ ਗਿਆ ਸੀ। ਸੰਧਾਂਵਾਲੀਆਂ ਦੇ ਕਾਰੇ ਦਾ ਪਤਾ ਚੱਲਦਿਆਂ ਹੀ ਵੱਡੀ ਗਿਣਤੀ ਵਿੱਚ ਸਿੱਖ ਸਰਦਾਰ ਅਤੇ ਖਾਲਸਾ ਫੌਜ ਬੁੱਧੂ ਦੇ ਆਵੇ ਨੇੜੇ ਹੀਰਾ ਸਿੰਘ ਦੀ ਅਗਵਾਈ ਵਿੱਚ ਇਕੱਠੀ ਹੋ ਗਈ। ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਸਮੁੱਚੀ ਖਾਲਸਾ ਫੌਜ ਦੀ ਅਗਵਾਈ ਇੱਕ ਡੋਗਰੇ ਰਾਜਾ ਹੀਰਾ ਸਿੰਘ ਨੇ ਕੀਤੀ। ਹੀਰਾ ਸਿੰਘ ਨੇ ਖਾਲਸਾ ਫੌਜ ਨੂੰ ਮਹਾਰਾਜਾ ਰਣਜੀਤ ਸਿੰਘ ਅਤੇ ਉਸ ਦੇ ਵਾਰਸਾਂ ਦਾ ਵਾਸਤਾ ਪਾ ਕੇ ਲੜਨ ਮਰਨ ਲਈ ਤਿਆਰ ਕਰ ਲਿਆ। ਹੀਰਾ ਸਿੰਘ ਨੇ ਫੌਜਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸੰਧੇਵਾਲੀਏ ਅੰਗਰੇਜ਼ਾਂ ਦੇ ਭੇਜੇ ਹੋਏ ਦੂਤ ਹਨ ਅਤੇ ਜੇਕਰ ਇਹਨਾਂ ਨੂੰ ਹੁਣੇ ਨਾ ਰੋਕਿਆ ਗਿਆ ਤਾਂ ਇਹ ਸਾਰਾ ਖਾਲਸਾ ਰਾਜ ਅੰਗਰੇਜ਼ਾਂ ਦੇ ਹਵਾਲੇ ਕਰ ਦੇਣਗੇ।
ਰਾਜਾ ਹੀਰਾ ਸਿੰਘ ਦੇ ਜੋਸ਼ੀਲੇ ਭਾਸ਼ਣ ਨੇ ਖਾਲਸਾ ਫੌਜ ਵਿੱਚ ਵੱਡਾ ਜੋਸ਼ ਭਰ ਦਿੱਤਾ ਅਤੇ ਸਿੰਘ ਖਾਲਸਾ ਰਾਜ ਨੂੰ ਬਚਾਉਣ ਲਈ ਜਾਨਾਂ ਵਾਰਨ ਨੂੰ ਤਿਆਰ ਹੋ ਗਏ। ਇਸ ਦੇ ਨਾਲ ਹੀ ਹੀਰਾ ਸਿੰਘ ਨੇ ਫੌਜਾਂ ਦੀ ਤਲਬ ਯਾਨੀ ਤਨਖਾਹ ਵੀ ਡੇਢ ਗੁਣਾ ਕਰਨ ਦਾ ਐਲਾਨ ਕਰ ਦਿੱਤਾ, ਜਿਸ ਕਾਰਨ ਫੌਜਾਂ ਦਾ ਉਤਸ਼ਾਹ ਹੋਰ ਵੀ ਵਧ ਗਿਆ। ਹੀਰਾ ਸਿੰਘ ਨੇ ਤੁਰੰਤ ਫੌਜ ਨੂੰ ਕਿਲ੍ਹੇ ਤੇ ਚੜ੍ਹਾਈ ਕਰਨ ਦੇ ਹੁਕਮ ਦਿੱਤੇ। ਇਤਿਹਾਸਕਾਰ ਲਿਖਦੇ ਹਨ ਕਿ ਹੀਰਾ ਸਿੰਘ ਦੇ ਸੰਧਾਵਾਲੀਆਂ ਅਤੇ ਅੰਗਰੇਜ਼ਾਂ ਖਿਲਾਫ ਕੀਤੀ ਗਈ ਤਕਰੀਰ ਦਾ ਇੰਨਾ ਜ਼ਿਆਦਾ ਅਸਰ ਹੋਇਆ ਕਿ ਲੰਗਰਾਂ ਵਿੱਚ ਬੈਠੇ ਸਿਪਾਹੀ ਵੀ ਤੁਰੰਤ ਹਥਿਆਰ ਚੁੱਕ ਕੇ ਪਲਟਨਾਂ ਵਿੱਚ ਆ ਰਲੇ। ਉਸੇ ਹੀ ਦਿਨ ਪੰਦਰਾਂ ਸਤੰਬਰ ਅਠਾਰਾਂ ਸੌ ਤਰਤਾਲੀ ਈਸਵੀ ਨੂੰ ਸੂਰਜ ਛਿਪਦਿਆਂ ਹੀ ਚਾਲੀ ਹਜ਼ਾਰ ਦੀ ਖਾਲਸਾ ਫੌਜ ਨੇ ਸੌ ਵੱਡੀਆਂ ਤੋਪਾਂ ਨਾਲ ਲੈ ਕੇ ਲਾਹੌਰ ਕਿਲ੍ਹੇ ਤੇ ਹਮਲਾ ਬੋਲ ਦਿੱਤਾ। ਹੀਰਾ ਸਿੰਘ ਦੀ ਅਗਵਾਈ ਵਿੱਚ ਸ਼ਾਹੀ ਫੌਜਾਂ ਦੀਆਂ ਤੋਪਾਂ ਨੇ ਇੰਨੀ ਵੱਡੀ ਤਬਾਹੀ ਮਚਾਈ ਕਿ ਕਿਲ੍ਹੇ ਦੇ ਨਾਲ-ਨਾਲ ਸ਼ਹਿਰ ਦੀਆਂ ਕੰਧਾਂ ਵੀ ਕੰਬ ਉੱਠੀਆਂ। ਕਿਲ੍ਹੇ ਦੇ ਅੰਦਰ ਸੰਧਾਵਾਲੀਆਂ ਦੇ ਲਗਭਗ ਇੱਕ ਹਜ਼ਾਰ ਸਿਪਾਹੀ ਸਨ, ਜੋ ਕਾਫੀ ਸਮੇਂ ਤੱਕ ਮੁਕਾਬਲਾ ਕਰਦੇ ਰਹੇ, ਪਰੰਤੂ ਤੋਪਾਂ ਦੇ ਗੋਲਿਆਂ ਦੇ ਵਰ ਰਹੇ ਮੀਂਹ 'ਚ ਉਹਨਾਂ ਦੀ ਪੇਸ਼ ਨਾ ਗਈ। ਸਾਰੀ ਰਾਤ ਜੰਗ ਜਾਰੀ ਰਹੀ ਅਤੇ ਅਗਲੀ ਸਵੇਰ ਸੂਰਜ ਚੜ੍ਹਨ ਤੋਂ ਕੁਝ ਸਮਾਂ ਪਹਿਲਾਂ ਹੀ ਸ਼ਾਹੀ ਫੌਜਾਂ ਨੇ ਕਿਲ੍ਹੇ ਦੀ ਦੱਖਣ ਪੱਛਮੀ ਬੁਰਜ ਦੇ ਨੇੜਲੀ ਦੀਵਾਰ ਨੂੰ ਡੇਗ ਲਿਆ। ਕਿਲ੍ਹੇ ਦੀ ਇੱਕ ਦੀਵਾਰ ਡਿੱਗਦਿਆਂ ਹੀ ਵੱਡੀ ਗਿਣਤੀ ਵਿੱਚ ਸਿਪਾਹੀ ਕਿਲ੍ਹੇ ਦੇ ਅੰਦਰ ਦਾਖਲ ਹੋ ਗਏ ਅਤੇ ਆਹਮਣੇ ਸਾਹਮਣੇ ਦੀ ਲੜਾਈ ਸ਼ੁਰੂ ਹੋ ਗਈ। ਇਹ ਵੀ ਪਹਿਲੀ ਵਾਰੀ ਹੋਇਆ ਸੀ ਕਿ ਕਿਸੇ ਜੰਗ ਵਿੱਚ ਦੋਵੇਂ ਪਾਸਿਆਂ ਤੋਂ ਖਾਲਸਾ ਰਾਜ ਦੇ ਸਿਪਾਹੀ ਹੀ ਆਪਸ ਵਿੱਚ ਜੂਝ ਰਹੇ ਸਨ। ਇਸ ਤਰ੍ਹਾਂ ਇਸ ਜੰਗ ਵਿੱਚ ਦੋਵੇਂ ਪਾਸੇ ਨੁਕਸਾਨ ਸ਼ਾਹੀ ਫੌਜਾਂ ਦਾ ਹੀ ਹੁੰਦਾ ਰਿਹਾ। ਸੰਧਾਵਾਲੀਆਂ ਦੇ ਘੱਟ ਗਿਣਤੀ ਸਿਪਾਹੀ ਜ਼ਿਆਦਾ ਸਮੇਂ ਤੱਕ ਖਾਲਸਾ ਫੌਜਾਂ ਅੱਗੇ ਟਿਕ ਨਾ ਸਕੇ। ਸਿੰਘਾਂ ਨੇ ਕਿਲ੍ਹੇ ਦੇ ਦਰਵਾਜ਼ੇ ਖੋਲ੍ਹ ਦਿੱਤੇ ਅਤੇ ਕਿਲ੍ਹੇ ਦੇ ਬਹੁਤੇ ਹਿੱਸਿਆਂ ਤੇ ਕਬਜ਼ਾ ਕਰ ਲਿਆ। ਦਿਨ ਚੜ੍ਹਨ ਤੋਂ ਪਹਿਲਾਂ ਹੀ ਕੁਝ ਸਿੱਖ ਸਰਦਾਰਾਂ ਨੇ ਭਾਈ ਵਸਤੀ ਰਾਮ ਦੀ ਸਮਾਧ ਵਾਲੇ ਪਾਸੇ ਦੇਖਿਆ ਕਿ ਕੁਝ ਸਿਪਾਹੀ ਇੱਕ ਵਿਅਕਤੀ ਨੂੰ ਕਿਲ੍ਹੇ ਦੀ ਦੀਵਾਰ ਤੋਂ ਬਾਹਰ ਵੱਲ ਰੱਸੇ ਦੇ ਸਹਾਰੇ ਉਤਾਰਨ ਦੀ ਕੋਸ਼ਿਸ਼ ਕਰ ਰਹੇ ਸਨ। ਸਿੰਘਾਂ ਨੇ ਮੌਕੇ ਤੇ ਪਹੁੰਚ ਕੇ ਉਕਤ ਸਿਪਾਹੀਆਂ ਨੂੰ ਮਾਰ ਮੁਕਾਇਆ ਅਤੇ ਰੱਸੀ ਨਾਲ ਹੇਠਾਂ ਉਤਰ ਰਹੇ ਵਿਅਕਤੀ ਨੂੰ ਕਾਬੂ ਕਰ ਲਿਆ। ਇਸੇ ਦੌਰਾਨ ਹੀ ਕੁਝ ਸਿੱਖ ਸਿਪਾਹੀਆਂ ਨੇ ਉਕਤ ਵਿਅਕਤੀ ਨੂੰ ਪਹਿਚਾਨ ਲਿਆ। ਇਹ ਵਿਅਕਤੀ ਕੋਈ ਹੋਰ ਨਹੀਂ ਸੀ, ਬਲਕਿ ਅਜੀਤ ਸਿੰਘ ਸੰਧਾਵਾਲੀਆ ਸੀ, ਜੋ ਕਿਲ੍ਹੇ ਤੋਂ ਫਰਾਰ ਹੋਣ ਦਾ ਯਤਨ ਕਰ ਰਿਹਾ ਸੀ। ਅਜੀਤ ਸਿੰਘ ਸੰਧਾਵਾਲੀਆ ਨੂੰ ਪਛਾਣਦਿਆਂ ਹੀ ਕਈ ਤਲਵਾਰਾਂ ਉੱਠੀਆਂ ਅਤੇ ਵੇਖਦਿਆਂ ਹੀ ਵੇਖਦਿਆਂ ਸਿਪਾਹੀਆਂ ਨੇ ਅਜੀਤ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਿਪਾਹੀਆਂ ਨੇ ਅਜੀਤ ਸਿੰਘ ਦਾ ਸਿਰ ਕੱਟ ਕੇ ਹੀਰਾ ਸਿੰਘ ਦੇ ਸਾਹਮਣੇ ਪੇਸ਼ ਕੀਤਾ। ਹੀਰਾ ਸਿੰਘ ਨੇ ਅਜੀਤ ਸਿੰਘ ਨੂੰ ਮਾਰਨ ਵਾਲਿਆਂ ਨੂੰ ਵੱਡੇ ਇਨਾਮ ਦਿੱਤੇ। ਕਿਲ੍ਹੇ ਤੇ ਪੂਰੀ ਤਰ੍ਹਾਂ ਕਬਜ਼ਾ ਕਰਨ ਤੋਂ ਬਾਅਦ ਸਿਪਾਹੀਆਂ ਨੇ ਲਹਿਣਾ ਸਿੰਘ ਸੰਧਾਵਾਲੀਆ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਲੰਬੇ ਸਮੇਂ ਤੱਕ ਲਹਿਣਾ ਸਿੰਘ ਦਾ ਕੋਈ ਖੁਰਾ ਖੋਜ ਨਾ ਮਿਲਿਆ। ਆਖਰਕਾਰ ਸਿਪਾਹੀਆਂ ਦੀ ਇੱਕ ਟੋਲੀ ਨੇ ਛੋਟੀ ਖਾਬਗਾਹ ਵਿੱਚ ਲਹਿਣਾ ਸਿੰਘ ਨੂੰ ਕਾਬੂ ਕਰ ਲਿਆ, ਜੋ ਜ਼ਖਮੀ ਹਾਲਤ ਵਿੱਚ ਲੁਕਿਆ ਹੋਇਆ ਸੀ। ਲਹਿਣਾ ਸਿੰਘ ਸੰਧਾਵਾਲੀਆ ਦੀ ਲੱਤ ਵਿੱਚ ਗੋਲੀ ਲੱਗੀ ਹੋਈ ਸੀ, ਪਰੰਤੂ ਜਦੋਂ ਉਸਨੇ ਸਿਪਾਹੀਆਂ ਨੂੰ ਨੇੜੇ ਆਉਂਦਿਆਂ ਤੱਕਿਆ ਤਾਂ ਉਹ ਤਲਵਾਰ ਲੈ ਕੇ ਖੜ੍ਹਾ ਹੋ ਗਿਆ। ਉਸਨੇ ਤਲਵਾਰ ਦੇ ਵਾਰ ਨਾਲ ਕਈ ਸਿਪਾਹੀਆਂ ਨੂੰ ਜ਼ਖਮੀ ਕਰ ਦਿੱਤਾ ਅਤੇ ਇਸੇ ਦੌਰਾਨ ਇੱਕ ਸਿਪਾਹੀ ਨੇ ਉਸ ਨੂੰ ਗੋਲੀ ਮਾਰ ਕੇ ਪਾਰ ਬੁਲਾ ਦਿੱਤਾ। ਲਹਿਣਾ ਸਿੰਘ ਦਾ ਸਿਰ ਵੀ ਸਿਪਾਹੀਆਂ ਨੇ ਉਸੇ ਤਰ੍ਹਾਂ ਕੱਟ ਕੇ ਨੇਜੇ ਤੇ ਟੰਗਿਆ, ਜਿਸ ਤਰ੍ਹਾਂ ਉਸਨੇ ਕੁੰਵਰ ਪ੍ਰਤਾਪ ਸਿੰਘ ਦਾ ਸਿਰ ਟੰਗਿਆ ਸੀ। ਇਸ ਤਰ੍ਹਾਂ ਸਿੱਖ ਰਾਜ ਦੇ ਗੱਦਾਰਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਗਿਆ, ਪਰੰਤੂ ਕਹਾਣੀ ਹਾਲੇ ਵੀ ਬਾਕੀ ਹੈ। ਕਿਲ੍ਹੇ ਉੱਤੇ ਕਬਜ਼ਾ ਕਰਨ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਨਾਬਾਲਿਗ ਪੁੱਤਰ ਕੁੰਵਰ ਦਲੀਪ ਸਿੰਘ ਨੂੰ ਮਹਾਰਾਜਾ ਥਾਪ ਦਿੱਤਾ ਗਿਆ ਅਤੇ ਡੋਗਰਾ ਹੀਰਾ ਸਿੰਘ ਆਪਣੇ ਪਿਤਾ ਧਿਆਨ ਸਿੰਘ ਵਾਂਗ ਹੀ ਮੁੱਖ ਵਜ਼ੀਰ ਬਣ ਗਿਆ। ਹੀਰਾ ਸਿੰਘ ਡੋਗਰਾ ਅਗਲੇ ਲਗਭਗ ਸਵਾ ਸਾਲ ਤੱਕ ਖਾਲਸਾ ਰਾਜ ਦਾ ਵਜ਼ੀਰ ਰਿਹਾ ਅਤੇ ਇਸੇ ਦੌਰਾਨ ਉਸਨੇ ਖੂਬ ਚੰਮ ਦੀਆਂ ਚਲਾਈਆਂ। ਹੀਰਾ ਸਿੰਘ ਨੇ ਆਪਣੇ ਚਾਚਾ ਸੁਚੇਤ ਸਿੰਘ ਨੂੰ ਵੀ ਲਾਹੌਰ ਤੋਂ ਖਦੇੜ ਦਿੱਤਾ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਰਾਜ ਭਾਗ ਸੰਭਾਲਣ ਦੇ ਮਾਮਲੇ ਵਿੱਚ ਸੁਚੇਤ ਸਿੰਘ ਉਸ ਦੇ ਰਾਹ ਦਾ ਰੋੜਾ ਬਣ ਸਕਦਾ ਹੈ। ਹੀਰਾ ਸਿੰਘ ਰਾਜ ਭਾਗ ਉੱਤੇ ਕਬਜ਼ਾ ਕਰਨ ਲਈ ਮਹਾਰਾਜਾ ਰਣਜੀਤ ਸਿੰਘ ਦੇ ਬਾਕੀ ਬਚੇ ਵਾਰਸਾਂ ਦੀ ਜਾਨ ਦਾ ਵੀ ਦੁਸ਼ਮਣ ਬਣਿਆ ਰਿਹਾ। ਹੋਣੀ ਬੜੀ ਬਲਵਾਨ ਹੈ ਅਤੇ ਇਸ ਦੇ ਸਾਹਮਣੇ ਕੋਈ ਰਾਜਾ ਜਾਂ ਵਜ਼ੀਰ ਨਹੀਂ ਟਿਕ ਸਕਦਾ। ਡੋਗਰਾ ਵਜ਼ੀਰ ਹੀਰਾ ਸਿੰਘ ਵੀ ਤੇਜ਼ੀ ਨਾਲ ਆਪਣੇ ਅੰਤ ਵੱਲ ਨੂੰ ਵਧ ਰਿਹਾ ਸੀ, ਜਿਸ ਦੀ ਸਾਰੀ ਕਹਾਣੀ ਤੁਹਾਨੂੰ ਅਗਲੇ ਵੀਡੀਓ ਵਿੱਚ ਵਿਸਥਾਰ ਨਾਲ ਦੱਸਾਂਗੇ। ਦੋਸਤੋ, ਇਤਿਹਾਸ ਦੀਆਂ ਬਾਤਾਂ ਪਾਉਣ ਵਾਲੇ ਚੈਨਲ ਰੰਗ ਪੰਜਾਬੀ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਵਾਲਾ ਆਈਕਨ ਵੀ ਜ਼ਰੂਰ ਦਬਾਓ, ਤਾਂ ਜੋ ਤੁਹਾਨੂੰ ਅਗਲੇ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ।